ਹਾਂਜੀ ਦੋਸਤੋ, ਇੱਦਾਂ ਦਾ ਨਜ਼ਾਰਾ ਤੁਸੀਂ ਪਹਿਲਾਂ ਪਹਿਲਾਂ ਨਹੀਂ ਕਦੀ ਦੇਖਿਆ ਹੋਣਾ। ਰੂਹ ਖੁਸ਼ ਹੋ ਜਾਂਦੀ ਹੈ, ਚਾਰ ਚੁਫੇਰੇ ਹਰਿਆਵਲ, ਹਰ ਤਰ੍ਹਾਂ ਦਾ ਫੁੱਲ, ਪੇੜ ਪੌਦਾ ਤੁਹਾਨੂੰ ਮਿਲ ਜਾਣਾ ਇੱਥੇ। ਇਹ ਪਾਰਕ ਹੈਗਾ ਵਾ ਜਰਮਨ ਦੇ ਸ਼ਹਿਰ ਹੈਮਬਰਗ ਵਿੱਚ, Dammtor park ਆ, ਜਿਹੜਾ ਕਿ 25-30 ਏਕੜ ਦੇ ਵਿੱਚ ਫੈਲਿਆ ਹੋਇਆ ਅਤੇ ਹਰ ਤਰ੍ਹਾਂ ਦਾ ਫੁੱਲ ਬੂਟਾ ਤੁਹਾਨੂੰ ਇੱਥੇ ਮਿਲ ਜਾਣਾ, ਹਰ ਤਰ੍ਹਾਂ ਦਾ। ਇੱਥੇ ਪੁਰਾਣੇ ਪੁਰਾਣੇ ਰੁੱਖ ਵੀ ਹੈਗੇ, ਜਿਹੜੇ 400-500 ਸਾਲ ਪੁਰਾਣੇ ਰੁੱਖ ਵੀ ਹੈਗੇ ਆ। ਮੈਂ ਦੇਖਿਆ, ਜਿੱਦਾਂ ਕਿ ਹੁਣ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਤਾਂ ਪੁਰਾਣੇ ਰੁੱਖ ਲੱਭਦੇ ਨਹੀਂ ਗੇ, ਪਿੱਪਲ ਬੋਹੜ ਹੈਗੇ ਆ ਟਾਵੇਂ ਟਾਵੇਂ, ਅਤੇ ਟਾਹਲੀਆਂ ਟੂਲੀਆਂ ਤਾਂ ਗਾਇਬ ਹੀ ਹੋ ਗਈਆਂ। ਅਤੇ ਉਹਦੇ ਕਰਕੇ ਜਿਹੜੀ ਗਰਮੀ ਆ ਉਹ ਕਾਫੀ ਜ਼ਿਆਦਾ, ਤਾਪਮਾਨ ਵਧਿਆ ਹੋਇਆ ਵਾ, 45 ਤੋਂ 50 ਡਿਗਰੀ ਟੈਂਪਰੇਚਰ ਹੋਇਆ ਪਿਆ ਵਾ। ਅਤੇ ਜਿਹੜਾ ਕਿ ਬਾਹਰ ਕੰਮ ਕਰਨਾ ਜਾਂ ਇੱਕ ਗਰਮੀ ਦੇ ਵਿੱਚ ਤੁਰਨਾ ਫਿਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਵਾ, ਪਸੀਨੋ ਪਸੀਨੀ ਹੋ ਜਾਂਦਾ ਬੰਦਾ। ਪਰ ਇੱਥੇ ਹਾਲੇ ਵੀ ਜਿਹੜਾ ਤਾਪਮਾਨ ਆ ਉਹ 15 ਤੋਂ 25 ਡਿਗਰੀ ਦੇ ਵਿੱਚ ਰਹਿੰਦਾ ਵਾ ਗਰਮੀਆਂ ਦੇ ਵਿੱਚ, ਜੂਨ, ਜੁਲਾਈ, ਅਗਸਤ ਦੇ ਵਿੱਚ। ਅਤੇ ਰਾਤ ਨੂੰ ਟੈਂਪਰੇਚਰ ਹੋ ਜਾਂਦਾ 15 ਡਿਗਰੀ 'ਤੇ ਆ ਜਾਂਦਾ, 15 ਤੋਂ ਵੀ ਥੱਲੇ ਆ ਜਾਂਦਾ, ਤਰੇਲ ਪੈਂਦੀ ਹਰ ਹਰ ਰਾਤ। ਅਤੇ ਉਹ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਦੇਖ ਕੇ ਆਹ ਸਾਰੀ ਹਰਿਆਵਲ। ਅਤੇ ਪੇੜ ਬਹੁਤ ਆ ਇੱਥੇ, ਰੁੱਖ ਬਹੁਤ ਆ। ਪੱਛਮੀ ਲੋਕ ਹਮੇਸ਼ਾ ਆਪਣੇ ਪੱਛਮੀ ਲੋਕ ਹਾਲੇ ਵੀ ਕੁਦਰਤ ਦੇ ਬਹੁਤ ਨੇੜੇ ਆ, ਕੁਦਰਤ ਦੀ ਸਾਂਭ ਸੰਭਾਲ ਬਹੁਤ ਕਰਦੇ ਆ, ਕੁਦਰਤ ਦੇ ਬਹੁਤ ਨੇੜੇ ਆ। ਇਹਦੇ ਕਰਕੇ ਜਿਹੜੇ ਆ ਪੱਛਮੀ ਮੁਲਕ ਜਿਹੜੇ ਆ, ਚਾਹੇ ਉਹ ਕਨੇਡਾ, ਅਮਰੀਕਾ ਹੋ ਜੇ, ਨੌਰਥ ਅਮੈਰੀਕਾ ਹੋ ਜੇ ਜਾਂ ਯੂਰਪ ਦੇ ਮੁਲਕ ਹੋ ਜਾਣ, ਇਹ ਤਕਰੀਬਨ ਤੁਹਾਨੂੰ ਸਾਰੀ ਜਿਹੜੀ ਆ ਗਰੀਨਰੀ ਬਹੁਤ ਜ਼ਿਆਦਾ ਮਿਲਣੀ ਹੈ ਇੱਥੇ। ਉਹਦੇ ਕਰਕੇ ਜਿਹੜਾ ਵਾ ਇੱਥੇ ਟੈਂਪਰੇਚਰ, ਜਿਹੜਾ ਤਾਪਮਾਨ ਆ, ਹਾਲੇ ਵੀ ਮਤਲਬ ਬਹੁਤ ਘੱਟ ਹੈਗਾ ਵਾ। ਅਤੇ ਬਾਕੀ ਨਜ਼ਾਰਾ ਤੁਸੀਂ ਦੇਖ ਹੀ ਲਿਆ, ਨਜ਼ਾਰਾ ਬਹੁਤ ਘੈਂਟ ਆ ਜੀ, ਸੋਹਣਾ ਵਾ, ਅੱਖਾਂ ਬਾਗੋ ਬਾਗ ਹੋ ਜਾਂਦੀਆਂ। ਅਤੇ ਜੇ ਵੀਡੀਓ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਅਤੇ ਆਪਾਂ ਪੰਜਾਬ ਵੀ ਇੱਦਾਂ, ਪੰਜਾਬ ਵੀ ਇਸ ਤਰ੍ਹਾਂ ਦਾ ਦੇਖਣਾ ਚਾਹੁੰਦੇ ਹਾਂ, ਉਹ ਵੀ ਹਰਿਆ ਭਰਿਆ ਹੋਵੇ, ਇਸ ਤਰ੍ਹਾਂ ਪੁਰਾਣੇ ਪੁਰਾਣੇ ਰੁੱਖ ਵੀ ਪੰਜਾਬ 'ਚ ਹੋਣ। ਟਾਹਲੀਆਂ, ਤੂਤ, ਜਿਹੜੇ ਪੁਰਾਣੇ ਰੁੱਖ ਹੁੰਦੇ ਸੀਗੇ ਉਹ ਤਾਂ ਹੁਣ ਗਾਇਬ ਹੋ ਗਏ ਆ, ਅਤੇ ਮੁੜ ਫਿਰ ਉਹੀ ਹਰਿਆ ਭਰਿਆ ਪੰਜਾਬ ਹੋਵੇ। ਅਤੇ ਵੀਡੀਓ ਜ਼ਰੂਰ ਸ਼ੇਅਰ ਕਰੇ ਦਿਓ, ਚੰਗੀ ਲੱਗੀ ਤੇ ਕਮੈਂਟ ਵੀ ਜ਼ਰੂਰ ਕਰਿਓ।